ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਹੱਥ ਵਿੱਚ ਲਾਲ ਰੰਗ ਦਾ ਚੂੜਾ ਪਾ ਕੇ ਹਸਪਤਾਲ ਦੇ ਬੈੱਡ ਤੇ ਪਈ ਇਹ ਮਹਿਲਾ ਜੋ ਕਿ ਆਪਣੇ ਸਹੁਰੇ ਦਾ ਸ਼ਿਕਾਰ ਹੋਈ ਹੈ। ਦੱਸਦੀ ਹੈ ਕਿ ਇਸ ਦਾ ਸਹੁਰਾ ਇਸ ਨੂੰ ਸਰੀਰਕ ਸੰਬੰਧ ਬਣਾਉਣ ਦੇ ਲਈ ਇਸ ਦੇ ਨਾਲ ਧੱਕਾ ਕਰਦਾ ਸੀ ਤੇ ਜਦੋਂ ਨੂੰਹ ਨੇ ਇਸ ਦਾ ਵਿਰੋਧ ਕੀਤਾ ਤਾਂ ਫਿਰ ਗੁੱਸੇ ਵਿੱਚ ਆ ਕੇ ਸਹੁਰੇ ਨੇ ਆਪਣੀ ਸਕੀ ਨੂੰਹ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਹੈ। ਮਾਮਲਾ ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆ ਦੇ ਪਿੰਡ ਬਲਾਹੜਾ ਤੋਂ ਸਾਹਮਣੇ ਆਇਆ, ਜਿੱਥੇ ਕਿ ਰਿਸ਼ਤੇ ਨੂੰ ਤਾਰ-ਤਾਰ ਕਰਨ ਵਾਲਾ ਇਹ ਸ਼ਰਮਨਾਕ ਮਾਮਲਾ ਦੇਖਣ ਨੂੰ ਮਿਲਿਆ, ਜਿੱਥੇ ਇੱਕ ਸਹੁਰੇ ਨੇ ਆਪਣੀ ਹੀ ਨਵੀਂ ਵਿਆਹੀ ਨੂੰਹ ਦੇ ਨਾਲ ਛੇੜਛਾੜ ਕੀਤੀ, ਜਿਸ ਦੇ ਚੱਲਦੇ ਉਸ ਦੇ ਨਾਲ ਜ਼ਬਰਦਸਤੀ ਸਰੀਰਕ ਸੰਬੰਧ ਬਣਾਉਣ ਲਈ ਕਿਹਾ ਤੇ ਜਦੋਂ ਨੂੰਹ ਨੇ ਮਨਾ ਕਰ ਦਿੱਤਾ ਤਾਂ ਉਸ ਦੀ ਕੁੱਟਮਾਰ ਕੀਤੀ ਹੈ। ਦੱਸਿਆ ਜਾ ਰਿਹਾ ਹੈ ਕਿ 2 ਸਾਲ ਪਹਿਲਾਂ ਸੱਸ ਦੀ ਮੌਤ ਹੋ ਚੁੱਕੀ ਹੈ ਤੇ ਇਸ ਨੂੰਹ ਦਾ ਜੋ ਕਿ ਉਸਦਾ ਪੁੱਤ ਹੈ ਉਹ ਵਿਦੇਸ਼ ਦੇ ਵਿੱਚ ਰਹਿੰਦਾ ਹੈ, ਪਰ ਪਿੱਛੇ ਉਹ ਆਪਣੀ ਨੂੰਹ ਤੇ ਗਲਤ ਨਜ਼ਰ ਰੱਖਦਾ ਸੀ। ਆਓ ਸੁਣਦੇ ਹਾਂ ਪੀੜਤ ਮਹਿਲਾ ਤੇ ਪਰਿਵਾਰ ਦਾ ਕੀ ਕਹਿਣਾ।
ਇਹ ਮੇਰੀ ਜਦੋਂ ਸੱਸ ਪੂਰੀ ਹੋਈ ਹੈ ਨਾ, ਉਸ ਤੋਂ ਬਾਅਦ ਤਾਂ ਇਹ ਮੈਨੂੰ ਟੌਰਚਰ ਕਰਦੇ ਪਏ ਹੈਗੇ ਆ ਅਤੇ ਮੇਰੇ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹਨਾਂ ਨੇ।
ਹੂੰ। ਪਹਿਲਾਂ ਵੀ ਅੱਗੇ ਕੋਸ਼ਿਸ਼ ਕਰਦੇ ਸੀਗੇ?
ਹਾਂਜੀ।
ਫਿਰ?
ਅਤੇ ਹੁਣ ਪਰਸੋਂ ਹੁਣ ਫਿਰ ਤੋਂ ਮੇਰੇ ਨਾਲ ਮਤਲਬ ਕਿ ਗਾਲੀ ਗਲੋਚ ਕੀਤੀ ਪਹਿਲਾਂ, ਫਿਰ ਡਰਿੰਕ ਕਰਕੇ ਆਏ ਸ਼ਾਮਾਂ ਨੂੰ ਅਤੇ ਉਸ ਟਾਈਮ ਫਿਰ ਤੋਂ ਉਹਨਾਂ ਨੇ ਮੇਰੇ ਨਾਲ ਗਲਤ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਵਿਰੋਧ ਕੀਤਾ ਅਤੇ ਉਹਨਾਂ ਨੇ ਮੇਰੇ ਨਾਲ ਮਾਰ ਕੁਟਾਈ ਕੀਤੀ ਹੈ।
ਹੂੰ। ਹੂੰ। ਤੁਹਾਡੇ ਕਿੱਥੇ ਕਿੱਥੇ ਸੱਟਾਂ ਲੱਗੀਆਂ?
ਮੇਰੀ ਅੱਖ 'ਤੇ ਲੱਗੀ ਆ, ਮੇਰੀ ਲੈਫਟ ਸ਼ੋਲਡਰ ਵਾਲੀ ਸਾਈਡ ਲੱਗੀ ਆ ਅਤੇ ਮੈਂ ਥੱਲੇ ਡਿੱਗੀ ਸੀਗੀ ਅਤੇ ਉਹਨਾਂ ਨੇ ਮੇਰੇ ਛਾਤੀ 'ਚ ਵੀ ਮਾਰੀਆਂ ਅਤੇ ਮੇਰੇ ਢਿੱਡ 'ਚ ਲੱਤਾਂ ਮਾਰੀਆਂ ਹੈ।
ਹੂੰ। ਹੂੰ। ਤੇ ਤੁਹਾਡੇ ਹਸਬੈਂਡ ਕਿੱਥੇ ਹੈ?
ਮੇਰੇ ਹਸਬੈਂਡ ਬਾਹਰ ਨੇ।
ਕਿੰਨੇ ਸਾਲ ਤੋਂ ਬਾਹਰ ਹੈ?
ਉਹ ਪਿਛਲੇ 1.5 ਸਾਲ ਤੋਂ ਬਾਹਰ ਹੈ।
ਇਹ ਸਰ ਮੈਨੂੰ ਰਾਤੀ ਪਤਾ ਲੱਗਾ, ਇਸ ਤੋਂ ਪਹਿਲੇ ਵੀ ਇਹਨਾਂ ਮੈਨੂੰ ਗਲਤ ਨਜ਼ਰ ਰੱਖੀ ਸੀ। ਮੇਰੇ ਨਾਲ ਨਹੀਂ ਗੱਲ ਕੀਤੀ, ਆਪਣੀ ਭਰਜਾਈ ਨਾਲ ਕੀਤੀ ਸੀ ਇਹਨਾਂ ਨੂੰ।
ਹੂੰ। ਅੱਛਾ।
ਉਹਨਾਂ ਨੇ ਮੈਨੂੰ ਦੱਸਿਆ ਸੀਗਾ ਮੰਮੀ ਇੱਦਾਂ ਕਰਦੇ ਮੇਰੇ ਨਾਲ। ਮੈਂ ਕਿਹਾ ਸੀਗਾ ਵੀ ਚੱਲ ਜੇ ਘਰ ਬਸਤਾ ਤੇ ਬਸ ਜੇ ਸਾਡਾ, ਪਰ ਉਹ ਫਿਰ ਉਹਨਾਂ ਨੇ ਫਿਰ ਇਹੀ ਹਰਕਤ ਦੁਬਾਰਾ ਫਿਰ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਔਰ ਇਹਨੂੰ ਫਿਰ ਰਾਤ ਨੂੰ ਮਾਰਿਆ ਕੁੱਟਿਆ।
ਠੀਕ ਹੈ। ਹੂੰ।
ਮੇਰੇ ਭਰਾ ਨਹੀਂ ਚਾਹੁੰਦੇ, ਉਹਨਾਂ ਨੇ ਮਾਰ ਛੱਡਣਾ ਸੀ ਇਹਨੂੰ।
ਉਸ ਤੋਂ ਬਾਅਦ ਹੁਣ ਤੁਸੀਂ ਕੀ ਮੰਗ ਕਰਦੇ ਹੋ ਪੁਲਿਸ ਤੋਂ?
ਮੈਂ ਤੇ ਇਹੀ ਕਹਿੰਦੀ ਨੂੰ ਸਜ਼ਾ ਹੋਵੇ, ਜਿੱਦਾਂ ਕੁੜੀ ਮੇਰੇ ਤੇ ਨੀਲ ਪਾਏ ਨੇ, ਇਹਨੂੰ ਵੀ ਨੀਲ ਪਾ ਕੇ ਦੱਸੋ ਵੀ ਇੱਦਾਂ ਨੀਲ ਪੈਂਦਾ।
ਉੱਥੇ ਇਸ ਮਾਮਲੇ ਦੇ ਵਿੱਚ ਦਸੂਹਾ ਥਾਣਾ ਦੇ ਐਸਐਚਓ ਹਰਪ੍ਰੇਮ ਸਿੰਘ ਨੇ ਦੱਸਿਆ ਕਿ ਉਕਤ ਪੀੜਤ ਲੜਕੀ ਦੇ ਬਿਆਨਾਂ ਦੇ ਆਧਾਰ ਤੇ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਜੀ ਸਾਡੇ ਕੋਲ ਇੱਕ ਐਮਐਲਆਰ ਰਿਸੀਵ ਹੋਈ ਸੀ ਥਾਣਾ ਦਸੂਹਾ ਦੇ ਵਿਖੇ, ਜਿਸ ਸੰਬੰਧੀ ਫਿਰ ਅਸੀਂ ਐਮਐਲਆਰ ਦੇ ਜਿਹੜੇ ਲੜਕੀ ਹੈਗੀ ਆ ਉਹਦਾ ਅਸੀਂ ਸਟੇਟਮੈਂਟ ਲਈ ਹੈਗੀ ਹੈ। ਸਟੇਟਮੈਂਟ ਦੇ ਅਕੋਰਡਿੰਗ ਉਹਨੇ ਆਪਣੇ ਐਲੀਗੇਸ਼ਨ ਲਾਏ ਵੀ ਸਹੁਰੇ 'ਤੇ। ਉਹਦੇ ਸੰਬੰਧੀ ਜੋ ਅਸੀਂ ਸਟੇਟਮੈਂਟ ਦੇ ਅਨੁਸਾਰ ਥਾਣਾ ਦਸੂਹਾ ਵਿਖੇ FIR number 54 Dated 7/4/25 under section 115 ਜਿਮਨ 2 74 75 BNS ਦੇ ਤਹਿਤ ਅਸੀਂ ਮਾਮਲਾ ਇੱਥੇ ਦਰਜ ਕੀਤਾ ਹੈ। ਜਿਹੜਾ ਦੋਸ਼ੀ ਹੈਗਾ ਵਿਕਰਮ ਸਿੰਘ, ਜਿਹੜਾ ਸਹੁਰਾ ਹੈਗਾ ਸਨ of Baldev Singh ਬਲੱਡੇ ਦਾ, ਉਹਨੂੰ ਅਸੀਂ ਅਰੈਸਟ ਕਰ ਲਿਆ ਹੈਗਾ ਜੀ ਤੇ ਹੁਣ ਸਾਡੀ ਹਿਰਾਸਤ ਦੇ ਵਿੱਚ ਹੈਗਾ ਉਹ।
ਖੈਰ, ਦੇਖਿਆ ਜਾਵੇ ਤਾਂ ਅੱਜ ਕੱਲ੍ਹ ਬੰਦਾ ਵਿਸ਼ਵਾਸ ਕਿਸ ਤੇ ਕਰੇ ਕਿ ਇੱਕ ਸਹੁਰਾ ਹੀ ਆਪਣੀ ਨੂੰਹ ਦੇ ਉੱਤੇ ਅਜਿਹੀ ਮਾੜੀ ਨਜ਼ਰ ਰੱਖ ਰਿਹਾ ਹੈ। Haqeeqat TV Punjabi ਲਈ ਹੁਸ਼ਿਆਰਪੁਰ ਤੋਂ ਪ੍ਰਵੀਨ ਕੁਮਾਰ ਸੋਹਲ ਦੀ ਰਿਪੋਰਟ।